ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਵਾਰ ਸੂਹੀ ਕੀ ਸ਼ਲੋਕਾਂ ਨਾਲ ਮਹੱਲਾ ਤੀਜਾ। ਸ਼ਲੋਕ ਮਹੱਲਾ ਤੀਜਾ। ਸੂਹੈ ਵੇਸ ਦੁਹਾਗਣੀ ਪਰ ਪਿਰ ਰਾਵਣ ਜਾਏ। ਪਿਰ ਸੋਢਿਆ ਘਰ ਆਪਣੈ ਮੋਹੀ ਦੂਜੈ ਭਾਏ। ਮਿੱਠਾ ਕਰ ਕੈ ਖਾਇਆ ਬਹੁ ਸਾਧੋ ਵਧਿਆ ਰੋਗ। ਸੁਧ ਪਤਾਰ ਹਰਿ ਸੋਢਿਆ ਫਿਰ ਲੱਗਾ ਜਾਏ ਵਿਜੋਗ। ਗੁਰਮੁਖ ਹੋਵੈ ਸੋ ਪਲਟਿਆ ਹਰਿ ਰਾਤੀ ਸਾਜ ਸੀਗਾਰ। ਸਹਿਜ ਸੱਚ ਪਿਰ ਰਾਵਿਆ ਹਰਿ ਨਾਮਾ ਉਰ ਧਾਰ। ਆਗਿਆਕਾਰੀ ਸਦਾ ਸੁਹਾਗਣ ਆਪ ਮੇਲੀ ਕਰਤਾਰ। ਨਾਨਕ ਪਿਰ ਪਾਇਆ ਹਰਿ ਸਾਚਾ ਸਦਾ ਸੁਹਾਗਣ ਨਾਰ। ਮਹੱਲਾ ਤੀਜਾ। ਸੂਹਵੀਏ ਨਿਮਾਣੀਏ ਸੋ ਸਹੁ ਸਦਾ ਸਮਾਲ। ਨਾਨਕ ਜਨਮ ਸਵਾਰੈ ਆਪਣਾ ਕੁੱਲ ਭੀ ਛੁੱਟੀ ਨਾਲ। ਪਉੜੀ। ਆਪੇ ਤਖਤ ਰਚਾਇਅਨ ਅਕਾਸ ਪਤਾਲਾ। ਹੁਕਮੇ ਧਰਤੀ ਸਾਜੀਅਨ ਸੱਚੀ ਧਰਮਸਾਲਾ। ਆਪ ਉਪਾਇ ਖਪਾਇੰਦਾ ਸੱਚੇ ਦੀਨ ਦਿਆਲਾ। ਸਭਨਾ ਰਿਜ਼ਕ ਸੰਬਾਹਿੰਦਾ ਤੇਰਾ ਹੁਕਮ ਨਿਰਾਲਾ। ਆਪੇ ਆਪ ਵਰਤਦਾ ਆਪੇ ਪ੍ਰਿਤਪਾਲਾ। ਸ਼ਲੋਕ ਮਹੱਲਾ ਤੀਜਾ। ਸੂਹਬ ਤਾਂ ਸੁਹਾਗਣੀ ਜਾਂ ਮਨ ਲਹੈ ਸਚ ਨਾਉ। ਸਤਿਗੁਰ ਆਪਣਾ ਮਨਾਇ ਲੈ ਰੂਪ ਚੜੀ ਤਾਂ ਅਗਲਾ ਦੂਜਾ ਨਾਹੀ ਥਾਉ। ਐਸਾ ਸੀਗਾਰ ਬਣਾਏ ਤੂੰ ਮੈਲਾ ਕਦੇ ਨਾ ਹੋਵਈ ਐਨਸ ਲਾਗੈ ਭਾਉ। ਨਾਨਕ ਸੁਹਾਗਣ ਕਾ ਕਿਆ ਚਿਹਨ ਹੈ ਅੰਦਰ ਸੱਚ ਮੁਖ ਉਜਲੈ ਖਸਮੈ ਮਾਹਿ ਸਮਾਏ। ਮਹੱਲਾ ਤੀਜਾ। ਲੋਕਾਂ ਬੇਹੋਂ ਸੂਹਵੀ ਸੂਹਾ ਵੇਸ ਕਰੀ। ਵੇਸੀ ਸੋ ਨਾ ਪਾਈਐ ਕਰ ਕਰ ਵੇਸ ਰਹੀ। ਨਾਨਕ ਤਿੰਨੀ ਸੋ ਪਾਇਆ ਜਿਨੀ ਗੁਰ ਕੀ ਸਿੱਖ ਸੁਣੀ। ਜੋ ਤਿਸ ਪਾਵੈ ਸੋ ਥੀਆ ਇਨ ਬਿਧ ਕੰਤ ਮਿਲੀ। ਪਉੜੀ। ਹੁਕਮੀ ਸ੍ਰਿਸ਼ਟ ਸਾਜੀਅਨ ਬਹੁ ਭਿਤ ਸੰਸਾਰਾ। ਤੇਰਾ ਹੁਕਮ ਨ ਜਾਪੀ ਕੇਤੜਾ ਸੱਚੇ ਅਲਖ ਅਪਾਰਾ। ਇਕਨਾ ਨੂੰ ਤੂੰ ਮੈਲ ਲਹੈ ਗੁਰ ਸ਼ਬਦ ਵਿਚਾਰਾ। ਸੱਚ ਰਤੇ ਸੇ ਨਿਰਮਲੇ ਹਉਮੈ ਤਜ ਬਕਾਰਾ। ਜਿਸ ਤੂੰ ਮੇਲਹਿ ਸੋ ਤੁਧ ਮਿਲੈ ਸੋਈ ਸਚਿਆਰਾ। ਸ਼ਲੋਕ ਮਹੱਲਾ ਤੀਜਾ। ਸੂਹਵੀਏ ਸੂਹਾ ਸਭ ਸੰਸਾਰ ਹੈ ਜਿਨ ਦੁਰਮਤ ਦੂਜਾ ਭਾਉ। ਖਿਨ ਮੈਂ ਝੂਠ ਸਭ ਬਿਨਸ ਜਾਏ ਜਿਉ ਟਿਕੈ ਨਾ ਬਿਰਖ ਕੀ ਸਾਉ। ਗੁਰਮੁਖ ਲਾਲੋ ਲਾਲ ਹੈ ਜਿਉ ਰੰਗ ਮਜੀਠ ਸਚੜਾਉ। ਉਲਟੀ ਸਕਤ ਸਭੈ ਘਰ ਆਈ ਮਨ ਵਸਿਆ ਹਰਿ ਅੰਮ੍ਰਿਤ ਨਾਉ। ਨਾਨਕ ਬਲਿਹਾਰੀ ਗੁਰ ਆਪਣੇ ਜਿਤ ਮਿਲਿਆ ਹਰਿ ਗੁਣ ਗਾਉ। ਮਹੱਲਾ ਤੀਜਾ।
ਸੂਹਾ ਰੰਗ ਬਕਾਰ ਹੈ, ਕੰਤ ਨ ਪਾਇਆ ਜਾਏ। ਇਸ ਲਹਿੰਦੇ ਬਿਲਮ ਨ ਹੋਵਈ, ਰੰਡ ਬੈਠੀ ਦੂਜੈ ਪਾਏ। ਮੁੰਦ ਇਆਣੀ ਦੁੰਮਣੀ, ਸੂਹੈ ਬੇਸ ਲੁਭਾਏ। ਸ਼ਬਦ ਸੱਚੈ ਰੰਗ ਲਾਲ ਕਰ, ਭਾਏ ਭਾਏ ਸੀਗਾਰ ਬਣਾਏ। ਨਾਨਕ ਸਦਾ ਸੁਹਾਗਣੀ, ਜੇ ਚੱਲਣ ਸਤਿਗੁਰ ਭਾਏ। ਪਉੜੀ। ਆਪੇ ਆਪ ਉਪਾਇਅਨ ਆਪ ਕੀਮਤ ਪਾਈ। ਤਿਸ ਦਾ ਅੰਤ ਨ ਜਾਪਈ ਗੁਰ ਸ਼ਬਦ ਬੁਝਾਈ। ਮਾਇਆ ਮੋਹ ਗਵਾਰ ਹੈ ਦੂਜੈ ਭਰਮਾਈ। ਮਨਮੁਖ ਠੌਰ ਨ ਪਾਏ ਨੀ ਫਿਰ ਆਵੈ ਜਾਈ। ਜੋ ਤਿਸ ਭਾਵੈ ਸੋ ਥੀਐ ਸਭ ਚੱਲੈ ਰਜਾਈ। ਸ਼ਲੋਕ ਮਹੱਲਾ ਤੀਜਾ। ਸੂਹੈ ਬੇਸ ਕਾਮਣ ਕੋ ਲਖਣੀ, ਜੋ ਪ੍ਰਭ ਛੋਡ ਪਰ ਪੁਰਖ ਧਰੇ ਪਿਆਰ। ਉਸ ਸੀਲ ਨ ਸੰਜਮ ਸਦਾ ਝੂਠ ਬੋਲੈ, ਮਨਮੁਖ ਕਰਮ ਖੁਆਰ। ਜਿਸ ਪੂਰਬ ਹੋਵੈ ਲੇਖਿਆ, ਤਿਸ ਸਤਿਗੁਰ ਮਿਲੈ ਪਤਾਰ। ਸੂਹਾ ਬੇਸ ਸਭ ਉਤਾਰ ਧਰੇ, ਗਲ ਪਹਿਰੈ ਖਿਮਾ ਸੀਗਾਰ। ਪੇਈਐ ਸਹੁਰੇ ਬਹੁ ਸੋਭਾ ਪਾਏ, ਤਿਸ ਪੂਜ ਕਰੇ ਸਭ ਸੰਸਾਰ। ਉਹ ਰਲਾਈ ਕਿਸੇ ਦੀ ਨਾ ਰਲੈ, ਜਿਸ ਰਾਵੇ ਸਿਰਜਣਹਾਰ। ਨਾਨਕ ਗੁਰਮੁਖ ਸਦਾ ਸੁਹਾਗਣੀ, ਜਿਸ ਅਬਿਨਾਸੀ ਪੁਰਖ ਪਰਧਾਰ। ਮਹੱਲਾ ਪਹਿਲਾ। ਸੂਹਾ ਰੰਗ ਸੁਪਨੈ ਨਿਸੀ, ਬਿਨ ਧਾਗੇ ਗਲ ਹਾਰ। ਸੱਚਾ ਰੰਗ ਮਜੀਠ ਕਾ, ਗੁਰਮੁਖ ਬਰਮ ਵਿਚਾਰ। ਨਾਨਕ ਪ੍ਰੇਮ ਮਹਾਰਸੀ, ਸਭ ਬੁਰਿਆਈਆਂ ਛਾਰ। ਪਉੜੀ। ਇਹੋ ਜਗ ਆਪ ਉਪਾਇਅਨ ਕਰ ਚੋਜ ਬਿਡਾਨ। ਪੰਚ ਧਾਤ ਵਿੱਚ ਪਾਈਅਨ ਮੋਹ ਝੂਠ ਗੁਮਾਨ। ਆਵੈ ਜਾਏ ਭਵਾਈਐ ਮਨਮੁਖ ਅਗਿਆਨ। ਇਕ ਨ ਆਪ ਬੁਝਾਇਅਨ ਗੁਰਮੁਖ ਹਰ ਗਿਆਨ। ਭਗਤ ਖਜ਼ਾਨਾ ਬਖਸ਼ਿਅਨ ਹਰ ਨਾਮ ਨਿਧਾਨ। ਸ਼ਲੋਕ ਮਹੱਲਾ ਤੀਜਾ। ਸੂਹਬੀਏ ਸੂਹਾ ਬੇਸ ਛੱਡ ਤੂੰ, ਤਾਂ ਪਿਰ ਲੱਗੀ ਪਿਆਰ। ਸੂਹੈ ਬੇਸ ਪਿਰ ਕਿਨੈ ਨ ਪਾਇਓ, ਮਨਮੁਖ ਦਜ ਮੁਈ ਗਾਵਾਰ। ਸਤਿਗੁਰ ਮਿਲਿਆ ਸੂਹਾ ਬੇਸ ਗਿਆ, ਹਉਮੈ ਵਿੱਚੋਂ ਮਾਰ। ਮਨ ਤਨ ਰਤਾ ਲਾਲ ਹੋਆ, ਰਸਨਾ ਰਤੀ ਗੁਣ ਸਾਰ। ਸਦਾ ਸੁਹਾਗਣ ਸ਼ਬਦ ਮਨ, ਭਾਏ ਭਾਏ ਕਰੇ ਸੀਗਾਰ। ਨਾਨਕ ਕਰਮੀ ਮਹਿਲ ਪਾਇਆ, ਪਿਰ ਰਾਖਿਆ ਉਰ ਧਾਰ। ਮਹੱਲਾ ਤੀਜਾ। ਮੁੰਦੇ ਸੂਹਾ ਪਰਹਰੋ, ਲਾਲ ਕਰੋ ਸੀਗਾਰ। ਆਵਣ ਜਾਣਾ ਬੀਸਰੈ, ਗੁਰ ਸਬਦੀ ਵਿਚਾਰ। ਮੁੰਦ ਸੁਹਾਵੀ ਸੋਹਣੀ, ਜਿਸ ਘਰ ਸਹਿਜ ਪਤਾਰ। ਨਾਨਕ ਸਾ ਧਨ ਰਾਵੀਐ, ਰਾਵੇ ਰਾਵਣ ਹਾਰ। ਪਉੜੀ। ਮੋਹ ਕੂੜ ਕੁਟੰਬ ਹੈ, ਮਨਮੁਖ ਮੁਗਧ ਰਤਾ।
ਹਉਮੈ ਮੇਰਾ ਕਰਮ ਓਏ ਕਿਸ ਸਾਥ ਨਾ ਲਿੱਤਾ। ਸਿਰ ਉੱਪਰ ਜਮ ਕਾਲ ਨਾ ਸੁਝਈ ਦੂਜੈ ਪਰਮਿੱਤਾ। ਫਿਰ ਵੇਲਾ ਹੱਥ ਨਾ ਆਵਈ ਜਮ ਕਾਲ ਬਸ ਕਿੱਤਾ। ਜਿਹਾ ਧੁਰ ਲਿਖ ਪਾਇਓਨ ਸੇ ਕਰਮ ਕਮਿੱਤਾ। ਸ਼ਲੋਕ ਮਹੱਲਾ ਤੀਜਾ। ਸਤੀਆਂ ਇਹ ਨਾ ਆਖੀਅਨ ਜੋ ਮੜਿਆਂ ਲਗ ਜਲਨ। ਨਾਨਕ ਸਤੀਆਂ ਜਾਣੀਅਨ ਜੇ ਬਿਰਹੇ ਚੋਟ ਮਰਨ। ਮਹੱਲਾ ਤੀਜਾ। ਭੀ ਸੋ ਸਤੀਆਂ ਜਾਣੀਅਨ ਸੀਲ ਸੰਤੋਖ ਰਹਨ। ਸੇਵਨ ਸਾਈ ਆਪਣਾ ਨਿਤ ਉਠ ਸਮਾਲਨ। ਮਹੱਲਾ ਤੀਜਾ। ਕੰਤਾ ਨਾਲ ਮਹੇਲੀਆਂ ਸੇਤੀ ਅਗ ਜਲਾਹ। ਜੇ ਜਾਣੈ ਪਿਰ ਆਪਣਾ ਤਾਂ ਤਨ ਦੁਖ ਸਹਾ। ਨਾਨਕ ਕੰਤ ਨਾ ਜਾਣਨੀ ਸੇ ਕਿਉ ਅਗ ਜਲਾਹ। ਭਾਵੇ ਜੀਵੋ ਕੈ ਮਰੋ ਦੂਰੋਂ ਹੀ ਭੱਜ ਜਾਏ। ਪੌੜੀ। ਤੁਧ ਦੁਖ ਸੁਖ ਨਾਲ ਉਪਾਇਆ ਲੇਖ ਕਰਤਾ ਲਿਖਿਆ। ਨਾਵੈ ਜੇਵਡ ਹੋਰ ਦਾਤ ਨਹੀਂ ਤਿਸ ਰੂਪ ਨਾ ਰਿਖਿਆ। ਨਾਮ ਅਖੁੱਟ ਨਿਧਾਨ ਹੈ ਗੁਰਮੁਖ ਮਨ ਵਸਿਆ। ਕਰ ਕਿਰਪਾ ਨਾਮ ਦੇਵਸੀ ਫਿਰ ਲੇਖ ਨਾ ਲਿਖਿਆ। ਸੇਵਕ ਪਾਏ ਸੇ ਜਨ ਮਿਲੇ ਜਿਨ ਹਰ ਜਪ ਜਪਿਆ। ਸ਼ਲੋਕ ਮਹੱਲਾ ਦੂਜਾ। ਜਿਨੀ ਚੱਲਣ ਜਾਣਿਆ ਸੇ ਕਿਉ ਕਰਹਿ ਬਿਥਾਰ। ਚੱਲਣ ਸਾਰ ਨਾ ਜਾਣਨੀ ਕਾਜ ਸਵਾਰਣ ਹਾਰ। ਮਹੱਲਾ ਦੂਜਾ। ਰਾਤ ਕਾਰਨ ਧਨ ਸਾਂਚੀਐ ਭਲਕੇ ਚੱਲਣ ਹੋਏ। ਨਾਨਕ ਨਾਲ ਨਾ ਚੱਲਈ ਫਿਰ ਪਛਤਾਵਾ ਹੋਏ। ਮਹੱਲਾ ਦੂਜਾ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਸੇਤੀ ਖੁਸ਼ੀ ਸਵਾਰੀਐ ਨਾਨਕ ਕਾਰਜ ਸਾਰ। ਮਹੱਲਾ ਦੂਜਾ। ਮਨ ਹਠ ਤਰਫ ਨਾ ਜਿਪਈ ਜੇ ਬਹੁਤਾ ਘਾਲੇ। ਤਰਫ ਜਣੈ ਸਤ ਭਉ ਦੇ ਜਨ ਨਾਨਕ ਸ਼ਬਦ ਵਿਚਾਰੇ। ਪੌੜੀ। ਕਰਤੈ ਕਾਰਨ ਜਿਨ ਕੀਆ ਸੋ ਜਾਣੈ ਸੋਈ। ਆਪੇ ਸਿੱਟ ਉਪਾਈਅਨ ਆਪੇ ਫੁਨ ਗੋਈ। ਜੁਗ ਚਾਰੇ ਸਭ ਭਵ ਥਕੀ ਕਿਨ ਕੀਮਤ ਹੋਈ। ਸਤਿਗੁਰ ਏਕ ਬਖਾਲਿਆ ਮਨ ਤਨ ਸੁਖ ਹੋਈ। ਗੁਰਮੁਖ ਸਦਾ ਸਲਾਹੀਐ ਕਰਤਾ ਕਰੇ ਸੋ ਹੋਈ। ਸ਼ਲੋਕ ਮਹੱਲਾ ਦੂਜਾ। ਜਿਨਾ ਭਉ ਤਿਨ ਨਾਹਿ ਭਉ ਮੁਚ ਭਉ ਨਾ ਭਵਿਆ। ਨਾਨਕ ਇਹੋ ਪਟੰਤਰਾ ਤਿਤ ਦੀਬਾਣ ਗਿਆ। ਮਹੱਲਾ ਦੂਜਾ। ਤੁਰਦੇ ਕੋ ਤੁਰਦਾ ਮਿਲੈ ਉੜਤੇ ਕੋ ਉੜਤਾ। ਜੀਵਤੇ ਕੋ ਜੀਵਤਾ ਮਿਲੈ ਮੂਏ ਕੋ ਮੂਆ। ਨਾਨਕ ਸੋ ਸਾਲਾਹੀਐ ਜਿਨ ਕਾਰਨ ਕੀਆ। ਪੌੜੀ। ਸੱਚ ਧਿਆਇਨ ਸੇ ਸੱਚੇ ਗੁਰ ਸ਼ਬਦ ਵਿਚਾਰੀ।
ਹਉਮੈ ਮਾਰ ਮਨ ਨਿਰਮਲਾ, ਹਰ ਨਾਮ ਉਰ ਧਾਰੀ। ਕੋਠੇ ਮੰਡਪ ਮਾੜੀਆਂ, ਲਗ ਪਏ ਗਾਵਾਰੀ। ਜਿਨ ਕੀਏ ਤਿਸੇ ਨਾ ਜਾਣਨੀ, ਮਨਮੁਖ ਗਵਾਰੀ। ਜਿਸ ਬੁਝਾਹੈ ਸੋ ਬੁਝਸੀ, ਸੱਚਿਆ ਕਿਆ ਜੰਤ ਵਿਚਾਰੀ। ਸ਼ਲੋਕ ਮਹੱਲਾ ਤੀਜਾ। ਕਾਮਣ ਤਉ ਸੀਗਾਰ ਕਰ, ਜਾਂ ਪਹਿਲਾਂ ਕੰਤ ਮਨਾਏ। ਮਤ ਸੇਜੈ ਕੰਤ ਨ ਆਵਈ, ਏਵੈ ਬਿਰਥਾ ਜਾਏ। ਕਾਮਣ ਪਿਰ ਮਨ ਮਾਨਿਆ, ਤਉ ਬਣਿਆ ਸੀਗਾਰ। ਕੀਆ ਤਉ ਪਰਵਾਣ ਹੈ, ਜਾਂ ਸਹੁ ਧਰੇ ਪਿਆਰ। ਭਉ ਸੀਗਾਰ ਤਬੋਲ ਰਸ, ਭੋਜਨ ਭਉ ਕਰੇ। ਤਨ ਮਨ ਸੌਂਪੇ ਕੰਤ ਕੋ, ਤਉ ਨਾਨਕ ਭੋਗ ਕਰੇ। ਮਹੱਲਾ ਤੀਜਾ। ਕਾਜਲ ਫੂਲ ਤਬੋਲ ਰਸ, ਲੇ ਤਨ ਕੀਆ ਸੀਗਾਰ। ਸੇਜੈ ਕੰਤ ਨ ਆਇਓ, ਏਵੈ ਭਇਆ ਬਕਾਰ। ਮਹੱਲਾ ਤੀਜਾ। ਧਨ ਪਿਰ ਇਹ ਨਾ ਆਖੀਅਨ, ਬਹਿਨ ਇਕੱਠੇ ਹੋਏ। ਏਕ ਜੋਤ ਦੁਇ ਮੂਰਤੀ, ਧੰਨ ਪਿਰ ਕਹੀਐ ਸੋਏ। ਪੌੜੀ। ਭੈ ਬਿਨ ਭਗਤ ਨ ਹੋਵਈ, ਨਾਮ ਨ ਲੱਗੈ ਪਿਆਰ। ਸਤਿਗੁਰ ਮਿਲਿਐ ਭਉ ਉਪਜੈ, ਭਏ ਭਾਏ ਰੰਗ ਸਵਾਰ। ਤਨ ਮਨ ਰਤਾ ਰੰਗ ਸਿਉ, ਹਉਮੈ ਤ੍ਰਿਸ਼ਨਾ ਮਾਰ। ਮਨ ਤਨ ਨਿਰਮਲ ਅਤਿ ਸੋਹਣਾ, ਭੇਟਿਆ ਕ੍ਰਿਸ਼ਨ ਮੁਰਾਰ। ਭਉ ਭਾਉ ਸਭ ਤਿਸ ਦਾ, ਸੋ ਸੱਚ ਵਰਤੈ ਸੰਸਾਰ। ਸ਼ਲੋਕ ਮਹੱਲਾ ਪਹਿਲਾ। ਬਾਹੋ ਖਸਮ ਤੂੰ ਬਾਹੋ, ਜਿਨ ਰਚ ਰਚਨਾ ਹਮ ਕੀਏ। ਸਾਗਰ ਲਹਿਰ ਸਮੁੰਦ ਸਰ, ਬੇਲ ਬਰਸ ਬਰਾਹੋ। ਆਪ ਖੜੋਵੈ ਆਪ ਕਰ, ਆਪ ਪੀਣੈ ਆਪ ਪਾਹੋ। ਗੁਰਮੁਖ ਸੇਵਾ ਥਾਇ ਪਵੈ, ਉਨਮਨ ਤਤ ਕਮਾਹੋ। ਮਸਕਤ ਲਹੋ ਮਜੂਰੀਆਂ, ਮੰਗ ਮੰਗ ਖਸਮ ਨਿਰਾਹੋ। ਨਾਨਕ ਪੁਰ ਦਰ ਬੇਪਰਵਾਹ, ਤਉ ਦਰ ਊਣਾ ਨਾਹਿ ਕੋ ਸੱਚਾ ਬੇਪਰਵਾਹੋ। ਮਹੱਲਾ ਪਹਿਲਾ। ਉਜਲ ਮੋਤੀ ਸੋਹਣੇ ਰਤਨਾਂ ਨਾਲ ਜੜਨ, ਤਿੰਨ ਜਰ ਬੈਰੀ ਨਾਨਕਾ ਜੇ ਬੁੱਢੇ ਥੀ ਮਰਨ। ਪੌੜੀ। ਹਰ ਸਾਲਾਹੀ ਸਦਾ ਸਦਾ ਤਨ ਮਨ ਸੌਂਪ ਸਰੀਰ। ਗੁਰ ਸਬਦੀ ਸੱਚ ਪਾਇਆ ਸੱਚਾ ਗਹਿਰ ਗੰਭੀਰ। ਮਨ ਤਨ ਹਿਰਦੈ ਰਵ ਰਹਿਆ ਹਰ ਹੀਰਾ ਹੀਰ। ਜਨਮ ਮਰਨ ਕਾ ਦੁਖ ਗਿਆ ਫਿਰ ਪਵੈ ਨਾ ਫੀਰ। ਨਾਨਕ ਨਾਮ ਸਲਾਹ ਤੂੰ ਹਰ ਗੁਣੀ ਗਹੀਰ। ਸ਼ਲੋਕ ਮਹੱਲਾ ਪਹਿਲਾ। ਨਾਨਕ ਇਹੋ ਤਨ ਜਾਲ, ਜਿਨ ਜਲਿਆ ਨਾਮ ਵਿਸਾਰਿਆ। ਪੌਂਦੀ ਜਾਏ ਪਰਾਲ, ਪਿਸੈ ਹੱਥ ਨ ਅੰਬੜੈ, ਤਿਤ ਨਵੰਦੈ ਤਾਲ। ਮਹੱਲਾ ਪਹਿਲਾ। ਨਾਨਕ ਮਨ ਕੇ ਕੰਮ ਫਿਟਿਆ ਗਣਤ ਨ ਆਵਹੀ। ਕੀਤੀ ਲਹਾਂਸ ਹਮ ਜਾਂ ਬਖਸ਼ੇ ਤਾਂ ਧੱਕਾ ਨਹੀਂ। ਪੌੜੀ। ਸੱਚਾ ਅਮਰ ਚਲਾਇਓਨ ਕਰ ਸੱਚ ਫਰਮਾਨ।
ਸਦਾ ਨਿਹਚਲ ਰਬ ਰਹਿਆ ਸੋ ਪੁਰਖ ਸੁਜਾਨ। ਗੁਰ ਪ੍ਰਸਾਦੀ ਸੇਵੀਐ ਸੱਚ ਸ਼ਬਦ ਨਿਸ਼ਾਨ। ਪੂਰਾ ਥਾਟ ਬਣਾਇਆ ਰੰਗ ਗੁਰਮਤਿ ਮਾਣ। ਅਗਮ ਗੋਚਰ ਅਲਖ ਹੈ ਗੁਰਮੁਖ ਹਰ ਜਾਣ। ਸ਼ਲੋਕ ਮਹੱਲਾ ਪਹਿਲਾ। ਨਾਨਕ ਬਦਰਾ ਮਾਲਕਾ ਭੀਤਰ ਤਰਿਆ ਆਣ। ਖੋਟੇ ਖਰੇ ਪਰਖੀਅਨ ਸਾਹਿਬ ਕੈ ਦੀਵਾਨ। ਮਹੱਲਾ ਪਹਿਲਾ। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਇੱਕ ਪਉ ਲੱਥੀ ਨਾਤਿਆਂ ਦੋਏ ਪਾ ਚੜੀਅਸ ਹੋਰ। ਬਾਹਰ ਧੋਤੀ ਤੂਮੜੀ ਅੰਦਰ ਬਿਸਨ ਘੋਰ। ਸਾਧ ਭਲੇ ਅਣਨਾਤਿਆਂ ਚੋਰ ਸੇ ਚੋਰਾਂ ਚੋਰ। ਪੌੜੀ। ਆਪੇ ਹੁਕਮ ਚਲਾਏਂਦਾ ਜਗ ਧੰਦੈ ਲਾਇਆ। ਇਕ ਆਪੇ ਹੀ ਆਪ ਲਾਇਨ ਗੁਰ ਤੇ ਸੁਖ ਪਾਇਆ। ਦਹਿ ਦਿਸ ਇਹੋ ਮਨ ਧਾਵਦਾ ਗੁਰ ਠਾਕੁਰ ਰਹਾਇਆ। ਨਾਵੈ ਨੂੰ ਸਭ ਲੋਚਦੀ ਗੁਰਮਤਿ ਪਾਇਆ। ਧੁਰ ਲਿਖਿਆ ਮੇਟ ਨਾ ਸਕੀਐ ਜੋ ਹਰ ਲਿਖ ਪਾਇਆ। ਸ਼ਲੋਕ ਮਹੱਲਾ ਪਹਿਲਾ। ਦੋਏ ਦੀਵੇ 14 ਹਟ ਨਾਲੇ, ਜੇਤੇ ਜੀ ਤੇਤੇ ਵਣਜਾਰੇ। ਖੁੱਲੇ ਹਟ ਹੋਆ ਵਾਪਾਰ, ਜੋ ਪਹੁੰਚੈ ਸੋ ਚੱਲਣਹਾਰ। ਧਰਮ ਦਲਾਲ ਪਾਏ ਨੀਸਾਣ, ਨਾਨਕ ਨਾਮ ਲਹਾ ਪਰਵਾਣ। ਘਰ ਆਏ ਬੱਜੀ ਬਾਧਾਈ, ਸਚ ਨਾਮ ਕੀ ਮਿਲੀ ਵਡਿਆਈ। ਮਹੱਲਾ ਪਹਿਲਾ। ਰਾਤੀ ਹੋਵਨ ਕਾਲੀਆਂ ਸੋ ਪੇਂਦਾ ਸੇ ਬੰਨ। ਦੇਹੁ ਬੱਗਾ ਤਪੈ ਘਣਾ ਕਾਲਿਆ ਕਾਲੇ ਬੰਨ। ਅੰਧੇ ਅਕਲੀ ਬਾਹਰੇ ਮੂਰਖ ਅੰਧ ਗਿਆਨ। ਨਾਨਕ ਨਦਰੀ ਬਾਹਰੇ ਕਬਹਿ ਨ ਪਾਵੈ ਮਾਨ। ਪੌੜੀ। ਕਾਇਆ ਕੋਟ ਰਚਾਇਆ ਹਰ ਸੱਚਾ ਆਪੇ। ਇਕ ਦੂਜੇ ਭਾਏ ਖੁਆਇਅਨ ਹਉਮੈ ਵਿੱਚ ਵਿਆਪੇ। ਇਹੋ ਮਾਨਸ ਜਨਮ ਦੁਲੰਭ ਸਾ ਮਨਮੁਖ ਸੰਤਾਪੇ। ਜਿਸ ਆਪ ਬੁਝਾਏ ਸੋ ਬੁਝਸੀ ਜਿਸ ਸਤਿਗੁਰ ਥਾਪੇ। ਸਭ ਜਗ ਖੇਲ ਰਚਾਇਅਨ ਸਭ ਵਰਤੈ।